ਫਿਲਮ Director ਵੀ ਤੁਸੀਂ, ਰਾਈਟਰ ਵੀ ਤੁਸੀਂ, Director ਵੀ ਤੁਸੀਂ, Actor ਵੀ ਤੁਸੀਂ, ਘਰ ਤੇ ਪਰਿਵਾਰ ਤੇ ਕਾਫੀ ਸਾਰੇ ਇਨਵੋਲਵਮੈਂਟ ਹੈ, ਤਾਂ ਲੋਕ ਇੱਕ ਕਮੈਂਟ ਕਰ ਦਿੰਦੇ ਹੁੰਦੇ ਕਿ ਦੇਖੋਗੇ ਵੀ ਤੁਸੀਂ?
ਖੁੱਲ੍ਹੀ ਗੱਲ ਕਰੂੰਗਾ, ਥੀਏਟਰ ਮਾਫੀਆ ਬਹੁਤ ਵੱਡਾ ਹੈ। ਥੀਏਟਰ ਮਾਫੀਆ ਹੁਣ ਕੁਛ ਇੱਕ ਜਿਹੜੇ ਵੱਡੇ ਵੱਡੇ ਪ੍ਰੋਡਕਸ਼ਨ ਹਾਊਸਿਸ ਨੇ, ਤੁਸੀਂ ਸਮਝ ਗਏ ਹੋ ਮੇਰਾ ਇਸ਼ਾਰਾ ਕਿੰਨਾ ਵਾਲਾ, ਉਹ ਥੀਏਟਰਸ ਨੂੰ ਗ੍ਰੈਬ ਕਰੀ ਬੈਠੇ ਚੱਲ ਰਿਹਾ ਜੀ। ਨਵੇਂ ਬੰਦੇ ਨੂੰ ਬਿਲਕੁਲ ਧੱਕ ਦਿੱਤਾ ਜਾਂਦਾ ਪਿੱਛੇ, ਉਹਨੂੰ ਬਿਲਕੁਲ ਹੀ ਅੱਗੇ ਨਹੀਂ ਆਉਣ ਦਿੰਦੇ। ਪਹਿਲਾਂ ਤਾਂ ਇੱਕ ਹੁੰਦੀ ਸਟਰਗਲ ਕਰਕੇ, ਤੁਸੀਂ ਹੁਣ ਉਨੱਤੀ ਸਾਲ ਦੀ ਮੇਰੀ ਸਟਰਗਲ ਹੈ, ਉਨੱਤੀ ਸਾਲ ਮੈਂ ਆਪਣੇ ਸਰਵਿਸ ਦਿੱਤੀ ਹੈ ਇਹਨੂੰ, ਬੌਲੀਵੁੱਡ ਨੂੰ।
ਜਿੱਦਾਂ ਤੁਸੀਂ ਦੱਸਿਆ ਕਿ ਗੋਵਿੰਦ ਦੇ ਭਾਂਜੇ ਨੂੰ ਵੀ ਆਡੀਸ਼ਨ ਦਿੱਤੇ ਨੇ, ਤੇ ਕੀ ਉਹ ਉਹ ਇਹਨਾਂ ਮ, ਕਹੀਏ ਕਿ ਉਹ ਫੇਲ ਹੋ ਗਏ ਇਸ ਆਡੀਸ਼ਨਾਂ ਦੇ ਵਿੱਚ, ਨਹੀਂ ਉਹ ਉਹਨਾਂ ਨੂੰ ਪਾਸ ਹੋ ਸਕੇ?
ਐਕਟਿੰਗ ਦਾ ਨਹੀਂ, ਉਹਨਾਂ ਨੂੰ ਨਾ ਗੋਵਿੰਦ ਦੇ ਨਾਂ ਦਾ ਜ਼ਿਆਦਾ ਚਰਚਾ ਵੀ ਸਾਡਾ ਮਾਮਾ ਹੈ, ਔਰ ਉਹ ਜ਼ੋਰ ਨਹੀਂ ਲਾਉਂਦੇ ਐਕਟਿੰਗ ਦੇ ਉੱਤੇ ਐਕਚੁਅਲੀ ਨਾ। ਦਸ ਦਸ ਲੋਕਾਂ ਦੀ ਟੀਮ ਲੈ ਕੇ ਤੁਰਦੇ ਨੇ। ਔਰ ਇੱਕ ਤਾਂ ਐਕਚੁਅਲੀ ਮੇਨ ਕਾਰਨ ਇਹ ਸੀਗਾ ਕਿ ਉਹਨਾਂ ਦਾ ਕੱਦ ਬਹੁਤ ਛੋਟਾ ਸੀ। ਔਰ ਇਹ ਫਿਲਮ ਐਡੀ ਅੱਛੀ ਬਣੀ ਹੈ ਕਿ ਇਹਨੂੰ ਅਸੀਂ ਛੇ ਭਾਸ਼ਾਵਾਂ 'ਚ ਡੱਬ ਕੀਤਾ, ਤਾਮਿਲ, ਤੇਲਗੂ, ਕੰਨੜ, ਮਲਿਆਲਮ ਔਰ ਭੋਜਪੁਰੀ 'ਚ ਵੀ। ਔਰ ਗਾਣੇ ਵੀ ਬਹੁਤ ਅੱਛੇ ਨੇ ਔਰ ਅੱਛੇ ਅੱਛੇ ਸਿੰਗਰਸ ਨੇ ਇਹਨਾਂ ਨੂੰ ਗਾਇਆ। ਬਲਾਈਂਡ ਸਾਈਡਡ ਫਿਲਮ ਮੈਂ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਲਿਖੀ ਸੀਗੀ। ਇਹ ਇੱਕ ਬਲਾਈਂਡ ਆਰਮੀ ਆਫੀਸਰ ਦੀ ਕਹਾਣੀ ਹੈ। ਕੁਛ ਇੱਕ ਇਹਦੇ ਅੰਸ਼ ਰੀਅਲ ਰੀਅਲ ਲਾਈਫ ਤੋਂ ਵੀ ਇੰਸਪਾਇਰਡ ਨੇ, ਬਾਕੀ ਇੱਕ ਕ੍ਰੀਏਸ਼ਨ ਹੈ। ਬਾਕੀ ਬਹੁਤ ਸੋਹਣਾ ਇਹਨੂੰ ਬਣਾਇਆ ਗਿਆ। Film totally action packed thriller ਹੈ, ਸਸਪੈਂਸ ਹੈ ਇਹਦੇ 'ਚ, ਜੋ ਕਿ ਦੇਸ਼ ਭਗਤੀ ਦੇ ਉੱਤੇ ਬੇਸਡ ਹੈ। ਇਹ 'ਚ ਇੱਕ ਰੋਲ ਹੈ ਜਿਹੜਾ ਰੋਲੈਕਸ ਦਾ ਰੋਲ ਸੀਗਾ, ਜਿਹੜਾ ਕਿ ਅੰਡਰਵਰਲਡ ਡੌਨ ਦਿਖਾਇਆ। ਇਹਦੇ ਵਾਸਤੇ ਜੈਕੀ ਸ਼ਰੋਫ ਜੀ ਨਾਲ ਗੱਲ ਹੋਈ ਸੀਗੀ, ਪਰ ਉਹ ਆਪਣੇ ਬੇਟੇ ਦੀ ਮੂਵੀ ਨੂੰ ਲੈ ਕੇ ਉਹ ਫਲੋਪ ਹੋ ਗਈ ਕਾਫੀ। ਪਹਿਲਾਂ ਤਾਂ ਉਹਨਾਂ ਨੇ ਹਾਂ ਕੀਤੀ ਸੀਗੀ, ਫਿਰ ਯੋਗਰਾਜ ਜੀ ਨੇ, ਯੂਵੀ ਦੇ ਪਾਪਾ, ਉਹਨਾਂ ਨੇ ਕਈ ਫਿਲਮਾਂ 'ਚ ਮੇਰੇ ਨਾਲ ਵੀ ਪੰਜਾਬੀ ਫਿਲਮਾਂ 'ਚ ਕੰਮ ਕੀਤਾ। ਯੋਗਰਾਜ ਜੀ ਵੀ ਫਿਲਮ 'ਚ ਇੰਟਰਸਟਿਡ ਸੀਗੇ। ਫਿਰ ਕੁਛ ਉਹ ਟ੍ਰੇਨਿੰਗ ਦੇ ਵਿੱਚ ਮੇਰਾ ਬੇਟਾ ਸੀਗਾ ਅਤੇ ਉਸ ਦੌਰਾਨ ਉਹ ਵੀ ਬਿਜ਼ੀ ਹੋ ਕੇ ਆਸਟ੍ਰੇਲੀਆ ਚਲੇ ਗਏ। ਇਸ ਕਰਕੇ ਫਿਰ ਉਹ ਉਹਨਾਂ ਦਾ ਜਿਹੜਾ ਕੰਮ ਸੀ ਠੰਡੇ ਬਸਤੇ ਚਲਾ ਗਿਆ। ਫਿਰ ਮੈਨੂੰ ਡਾਇਰੈਕਸ਼ਨ ਦੇ ਨਾਲ ਨਾਲ ਫਿਰ ਐਕਟਿੰਗ ਦਾ ਵੀ ਮੈਨੂੰ ਫਿਰ ਰੋਲੈਕਸ ਦਾ ਰੋਲ ਖੁਦ ਆਪ ਹੀ ਨਿਭਾਉਣਾ ਪਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjabi Janta Tv ਤੇ ਮੈਂ ਹਾਂ ਵਿਕਰਮ ਗਿੱਲ। ਮੇਰੇ ਨਾਲ Bollywood ਫਿਲਮ Director, Producer ਤੇ Actor ਵੀ ਕਹਿ ਸਕਦੇ ਹਾਂ ਨਾਲ ਇਹ ਕਮਲਦੀਪ ਸੰਧੂ ਮੌਜੂਦ ਨੇ। ਫਿਲਮ ਲੈ ਕੇ ਆਏ ਨੇ ਬਲਾਈਂਡ ਸਾਈਡਡ।
ਹਿੰਦੀ ਮੂਵੀ ਆ, ਥੋੜ੍ਹੇ ਹੀ ਸਮੇਂ ਦੇ ਵਿੱਚ, ਕੁਝ ਹੀ ਦਿਨਾਂ ਦੇ ਵਿੱਚ ਸਿਨੇਮਾ ਘਰਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗੀ। ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਇਹ ਸੰਧੂ ਸਾਹਿਬ ਮੂਵੀ ਦੇ ਵਿੱਚ ਕੀ ਲੈ ਕੇ ਆ ਰਹੇ ਨੇ ਤੇ ਕਿਸ ਤਰੀਕੇ ਦਾ ਇਹਨਾਂ ਦਾ ਜਿਹੜਾ ਮੂਵੀ ਦਾ ਥੀਮ ਹੈਗਾ। ਸਰ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਇੱਕਦਮ।
ਸੰਧੂ ਸਾਹਿਬ, ਨਾਮ ਤੋਂ ਹੀ ਪੰਜਾਬੀ ਤੇ ਪੰਜਾਬੀ ਪਹਿਲੇ ਵੀ ਬੌਲੀਵੁੱਡ ਦੇ ਵਿੱਚ ਰਾਜ ਕਰ ਰਹੇ ਨੇ, ਤੁਸੀਂ ਵੀ ਮੂਵੀ ਲੈ ਕੇ ਆ ਰਹੇ ਹੋ ਬਲਾਈਂਡ ਸਾਈਡਡ, ਕੀ ਖਾਸ ਹੈ ਇਹਦੇ ਵਿੱਚ?
ਹਾਂਜੀ। ਬਲਾਈਂਡ ਸਾਈਡਡ ਫਿਲਮ ਮੈਂ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਲਿਖੀ ਸੀਗੀ। ਇਹ ਇੱਕ ਬਲਾਈਂਡ ਆਰਮੀ ਆਫੀਸਰ ਦੀ ਕਹਾਣੀ ਹੈ। ਕੁਛ ਇੱਕ ਇਹਦੇ ਅੰਸ਼ ਰੀਅਲ ਰੀਅਲ ਲਾਈਫ ਤੋਂ ਵੀ ਇੰਸਪਾਇਰਡ ਨੇ, ਬਾਕੀ ਇਹ ਕ੍ਰੀਏਸ਼ਨ ਹੈ। ਬਾਕੀ ਬਹੁਤ ਸੋਹਣਾ ਇਹਨੂੰ ਬਣਾਇਆ ਗਿਆ। Film totally action packed thriller ਹੈ, ਸਸਪੈਂਸ ਹੈ ਇਹਦੇ 'ਚ, ਜੋ ਕਿ ਦੇਸ਼ ਭਗਤੀ ਦੇ ਉੱਤੇ ਬੇਸਡ ਹੈ। ਔਰ ਇਹ ਫਿਲਮ ਐਡੀ ਅੱਛੀ ਬਣੀ ਹੈ ਕਿ ਇਹਨੂੰ ਅਸੀਂ ਛੇ ਭਾਸ਼ਾਵਾਂ 'ਚ ਡੱਬ ਕੀਤਾ, ਤਾਮਿਲ, ਤੇਲਗੂ, ਕੰਨੜ, ਮਲਿਆਲਮ ਔਰ ਭੋਜਪੁਰੀ 'ਚ ਵੀ। ਔਰ ਗਾਣੇ ਵੀ ਬਹੁਤ ਅੱਛੇ ਨੇ ਔਰ ਅੱਛੇ ਅੱਛੇ ਸਿੰਗਰਸ ਨੇ ਇਹਨਾਂ ਨੂੰ ਗਾਇਆ। ਔਰ ਫਿਲਮ ਦਾ ਐਕਚੁਅਲੀ ਇਹ ਹੈ ਕਿ ਜਦੋਂ ਕਿ ਹਿੰਦੁਸਤਾਨ ਤਰੱਕੀ ਕਰਦਾ ਨਾ, ਉਦੋਂ ਜਿਹੜੇ ਸਾਡੇ ਕੀ ਖਾਸ ਕਰ ਜਿਹੜੇ ਪੜੋਸੀ ਮੁਲਕ ਹੁੰਦੇ ਨੇ, ਨਾਂ ਨਹੀਂ ਲੈਣਾ ਚਾਹੁੰਦੇ, ਉਹ ਬਹੁਤ ਖਾਰ ਖਾਂਦੇ ਨੇ।
ਹੂੰ।
ਉਹ ਨਹੀਂ ਚਾਹੁੰਦੇ ਵੀ ਹਿੰਦੁਸਤਾਨ ਤਰੱਕੀ ਕਰੇ। ਉਦੋਂ ਫਿਰ ਉਹ ਕਿਤੇ ਤੰਗ ਕਰਦੇ ਨੇ।
ਹੂੰ।
ਤੇ ਇਹਦੇ 'ਚ ਸਾਡਾ ਜਿਹੜਾ ਆਰਮੀ ਆਫੀਸਰ ਆ ਬਲਾਈਂਡ, ਸਾਡੀ ਫਿਲਮ ਦੇ ਦੌਰਾਨ ਜਦੋਂ ਕੁਝ ਇੱਕ ਐਸਾ ਭਾਣਾ ਵਾਰਤਾ ਵਾਪਰਦਾ ਜਿਹਦੇ ਕਾਰਨ ਉਹ ਬਲਾਈਂਡ ਹੋ ਜਾਂਦਾ, ਉਹਦੀ ਆਈਸਾਈਟ ਚਲੀ ਜਾਂਦੀ ਆ। ਔਰ ਉਹਦੀ ਜਿਹੜੀ ਫਿਆਂਸੇ ਆ ਉਹ ਹੈ ਰਾ ਏਜੰਟ, ਜਿਹੜੀ ਕਿ ਟੈਰਰਿਜ਼ਮ ਜਿਹੜਾ ਜਿਹੜਾ ਸਾਡਾ ਟੈਰਰਿਸਟ ਆ ਅਲ ਹਸਨ ਮਿਜ਼ਰੀ, ਟੋਪ ਮੋਸਟ ਵਾਂਟਡ ਟੈਰਰਿਸਟ ਜਿਹੜਾ ਇਹਦੇ 'ਚ ਦਰਸਾਇਆ ਗਿਆ। ਤੇ ਦੂਸਰਾ ਸਾਡਾ ਜਿਹੜਾ ਇੱਕ ਸਿੰਡੀਕੇਟ ਹੈ ਜਿਹਦਾ ਕਿ ਅੰਡਰਵਰਲਡ ਡੌਨ ਦਿਖਾਇਆ ਰੋਲੈਕਸ, ਉਹ ਇੰਡੀਆ ਤੇ ਨਿਊਕਲੀਅਰ ਅਟੈਕ ਕਰਨਾ ਚਾਹੁੰਦੇ ਆ। ਉਸ ਨਿਊਕਲੀਅਰ ਅਟੈਕ ਨੂੰ ਰੋਕਣ ਦੇ ਉੱਤੇ ਸਾਰੀ ਫਿਲਮ ਜਿਹੜੀ ਹੈ ਬੇਸਡ ਹੈ।
ਤੇ ਬੇਸਿਕਲੀ ਸ਼ੂਟ ਕਿੱਥੇ ਕਿੱਥੇ ਹੋਈ ਆ? ਮ- ਪੰਜਾਬ 'ਚ ਵੀ ਕੁਝ ਸ਼ੂਟ ਕੀਤਾ ਗਿਆ ਨਾ?
ਹਾਂਜੀ, ਕੋਸ਼ਿਸ਼ ਕਿਸੇ ਹਿੱਸਾ ਹੀ ਕੀਤਾ ਪੰਜਾਬ 'ਚ, ਇਹ ਹਰਿਆਣੇ 'ਚ ਹੋਇਆ, ਮੁੰਬਈ 'ਚ ਹੋਈ ਹੈ, ਅਲੱਗ-ਅਲੱਗ ਜਿਹੜੇ ਆਪਣੇ ਸਟੂਡੀਓਜ਼ ਨੇ ਉੱਥੇ ਹੋਈ ਹੈ। ਫਿਰ ਕੁਝ ਸੌਂਗਸ ਤੇ ਚੇਜ਼ ਸੀਕੁਐਂਸ ਨੇ ਜਿਹੜੇ ਐਕਸ਼ਨ ਦੇ, ਉਹ ਸਾਡੇ ਯੂਰਪ 'ਚ ਵੀ ਹੋਏ ਆ, ਜਿਸ ਤਰ੍ਹਾਂ ਕਿ ਅਰਮੇਨੀਆ, ਜਾਰਜੀਆ ਔਰ ਗ੍ਰੀਸ।
ਬੇਸਿਕਲੀ ਜਿਹੜਾ ਹੀਰੋ ਆ ਫਿਲਮ ਦਾ, ਉਹ ਪੰਜਾਬ ਤੋਂ ਬਿਲੋਂਗ ਕਰਦਾ ਦਿਖਾਇਆ ਗਿਆ ਇਹਦੇ ਵਿੱਚ ਕਿ ਕਿਸ ਤਰੀਕੇ ਦਾ ਦਿਖਾਇਆ ਗਿਆ ਇਹਨੂੰ? ਕਿਉਂਕਿ ਪੰਜਾਬੀ ਦੇ ਵਿੱਚ ਵੀ ਤੁਸੀਂ ਕਿਹਾ ਕਿ ਇਹਨੂੰ ਡੱਬ ਕੀਤਾ ਗਿਆ ਨਾਲ।
ਨਹੀਂ, ਪੰਜਾਬੀ 'ਚ ਨਹੀਂ, ਇਹਨੂੰ ਤਾਮਿਲ, ਤੇਲਗੂ, ਕੰਨੜ, ਮਲਿਆਲਮ ਔਰ ਭੋਜਪੁਰੀ ਔਰ ਹਿੰਦੀ 'ਚ ਤਾਂ ਹੈ ਹੀ।
ਹਾਂ। ਜੀ। ਠੀਕ ਹੈ।
ਇਹਦੇ 'ਚ ਮੈਂ ਆਪਣੇ ਬੇਟੇ ਨੂੰ ਲਾਂਚ ਕੀਤਾ। ਪਹਿਲਾਂ ਮੈਂ ਇਹਦੇ 'ਚ ਗੋਵਿੰਦੇ ਦੇ ਭਾਂਜੇ ਨੂੰ ਲਿਆ ਸੀ, ਪਰ ਇਸ ਵਿੱਚ ਆਰਮੀ ਦਾ ਸੀਕੁਐਂਸ ਔਰ ਆਰਮੀ ਦੇ ਵਿੱਚ ਕਮਾਂਡੋ ਟ੍ਰੇਨਡ ਦਿਖਾਉਣਾ ਚਾਹੁੰਦਾ ਸੀ ਮੈਂ, ਪਰ ਉਹ ਹਾਈਟ ਉਹਦੀ ਬਹੁਤ ਛੋਟੀ ਸੀ। ਕਾਫੀ ਆਡੀਸ਼ਨਸ ਲਏ, ਸਭ ਕੁਝ ਕੀਤਾ, ਪਰ ਫਿਰ ਐਂਡ 'ਚ ਆ ਕੇ ਮੇਰਾ ਬੇਟਾ ਛੁੱਟੀਆਂ 'ਚ ਆਇਆ ਹੋਇਆ ਸੀ ਇੱਥੇ, he is doing M B B S in States, ਛੇ ਫੁੱਟ ਦੋ ਇੰਚ ਕੱਦ ਉਹਦਾ, ਜਵਾਨ ਮੁੰਡਾ।
ਠੀਕ ਹੈ।
ਉਹ ਫਿਰ ਅਸੀਂ ਬੈਠੇ ਸੀ ਘਰੇ, ਵਰਕਆਊਟ ਕਰ ਰਹੇ ਸੀ, ਇਹਦੇ 'ਤੇ ਹੀ ਸਿਲੈਕਸ਼ਨ ਕਰ ਰਹੇ ਸੀ ਐਕਟਰਸ ਦੀ, ਤੇ ਉਹਦੇ 'ਚ ਫਿਰ ਸਾਰਿਆਂ ਨੇ ਆਖਿਆ ਵੀ ਤੁਹਾਡਾ ਆਪਣਾ ਬੇਟਾ ਪਾਸ ਔਨ ਜਦੋਂ ਕੀਤਾ ਆਫਿਸ ਦੇ ਵਿੱਚ, ਅਗਰ ਤੁਸੀਂ ਬੇਟੇ ਨੂੰ ਪੁੱਛੋ ਆਪਣੇ। ਬੇਟੇ ਨੂੰ ਮੈਂ ਪੁੱਛਿਆ ਤੇ ਉਹਨੇ ਕਿਹਾ, ਪਾਪਾ, ਮੈਨੂੰ ਟਾਈਮ ਚਾਹੀਦਾ। ਉਹਨੇ ਕੁਝ ਟਾਈਮ ਕੱਢਿਆ ਤੇ ਉਸ ਦੌਰਾਨ ਫਿਰ ਉਹਨੇ ਕਾਫੀ ਮਿਹਨਤ ਕੀਤੀ, ਕਿਉਂਕਿ ਇੱਕ ਬਲਾਈਂਡ ਆਰਮੀ ਆਫਿਸਰ ਵਾਸਤੇ ਬਲਾਈਂਡ ਆਰਮੀ ਆਫਿਸਰ ਦਾ ਰੋਲ ਇੱਕ ਬਹੁਤ ਚੈਲੰਜਿੰਗ ਰੋਲ ਸੀਗਾ ਔਰ ਉਹਦੇ ਵਾਸਤੇ ਐਕਸ਼ਨ ਵੀ ਉਸ ਤਰ੍ਹਾਂ ਦਾ ਚਾਹੀਦਾ ਸੀਗਾ।
ਜੀ।
ਔਰ ਫਿਰ ਉਹਨੇ ਬਹੁਤ ਕਾਫੀ ਮਿਹਨਤ ਕੀਤੀ, ਛੇ ਮਹੀਨੇ ਉਹਨੇ ਆਪਣੇ ਮੰਗੇ ਮੇਰੇ ਤੋਂ ਇਸ ਵਾਸਤੇ, ਤੇ ਫਿਰ ਜਾ ਕੇ ਉਹ ਜੋ ਟ੍ਰੇਨਡ ਹੋਇਆ। ਫਿਰ ਉਹਨੂੰ ਮੈਂ ਜਿਹੜੇ ਆਪਣੇ ਐਕਸ਼ਨ Director ਸੀਗੇ ਮਿਸਟਰ ਦੀਪਕ ਸ਼ਰਮਾ, ਆਰ ਪੀ ਯਾਦਵ, ਜਿਹੜੇ ਕਿ ਖਾਸ ਕਰ ਅਜੇ ਦੇਵਗਨ ਜੀ ਨਾਲ ਰਹਿੰਦੇ ਨੇ, ਤੇ ਮਿਸਟਰ ਸ਼ਾਮ ਕੌਸ਼ਲ ਹੋ ਗਏ, ਫਿਰ ਉਹਨਾਂ ਨੇ ਇਹਨਾਂ ਨੂੰ ਸਕਿੱਲਸ ਸਿਖਾਏ ਔਰ ਫਿਰ ਅੱਗੇ ਇਹਨਾਂ ਨੂੰ ਪਰਦੇ ਤੇ ਮੈਂ ਲੈ ਕੇ ਆਇਆ।
ਜੀ, ਜਿੱਦਾਂ ਤੁਸੀਂ ਦੱਸਿਆ ਕਿ ਗੋਵਿੰਦ ਦੇ ਭਾਂਜੇ ਨੂੰ ਅ, ਵੀ ਆਡੀਸ਼ਨ ਦਿੱਤੇ ਨੇ, ਤੇ ਕੀ ਉਹ ਉਹ ਇਹਨਾਂ ਮ, ਕਹੀਏ ਕਿ ਉਹ ਫੇਲ ਹੋ ਗਏ ਇਸ ਆਡੀਸ਼ਨਾਂ ਦੇ ਵਿੱਚ, ਨਹੀਂ ਉਹ ਉਹਨਾਂ ਨੂੰ ਪਾਸ ਹੋ ਸਕੇ?
ਨਹੀਂ, ਮੇਨ ਕਾਰਨ ਇਹ ਸੀਗਾ ਨਾ ਕਿ ਉਹ ਐਕਟਿੰਗ ਐਕਟਿੰਗ ਦਾ ਨਹੀਂ, ਉਹਨਾਂ ਨੂੰ ਨਾ ਗੋਵਿੰਦ ਦੇ ਨਾਂ ਦਾ ਜ਼ਿਆਦਾ ਚਰਚਾ ਵੀ ਸਾਡਾ ਮਾਮਾ ਹੈ, ਔਰ ਉਹ ਜ਼ੋਰ ਨਹੀਂ ਲਾਉਂਦੇ ਐਕਟਿੰਗ ਦੇ ਉੱਤੇ ਐਕਚੁਅਲੀ ਨਾ, ਦਸ ਦਸ ਲੋਕਾਂ ਦੀ ਟੀਮ ਲੈ ਕੇ ਤੁਰਦੇ ਨੇ।
ਹੂੰ। ਹੂੰ। ਹੂੰ।
ਔਰ ਇੱਕ ਤਾਂ ਐਕਚੁਅਲੀ ਮੇਨ ਕਾਰਨ ਇਹ ਸੀਗਾ ਕਿ ਉਹਨਾਂ ਦਾ ਕੱਦ ਬਹੁਤ ਛੋਟਾ ਸੀ।
ਹੂੰ।
ਡਾਂਸਰ ਅੱਛਾ, ਸਭ ਕੁਝ ਅੱਛਾ ਸੀ, ਪਰ ਕੱਦ ਛੋਟਾ ਹੋਣ ਕਰਕੇ ਉਹ ਆਰਮੀ ਦੇ ਰੋਲ 'ਚ ਫਿੱਟ ਨਹੀਂ ਸੀ ਬਹਿ ਰਹੇ।
ਹੂੰ।
ਹੂੰ।
ਹੋਰ ਅ, ਕਿਹੜੇ Bollywood ਦੇ Actor ਨੇ ਕਿਸੇ ਨੂੰ ਇਹਦੇ ਵਿੱਚ ਅਪਰੋਚ ਕੀਤਾ ਜਾਂ ਲੈਣ ਦੀ ਕੋਸ਼ਿਸ਼ ਕੀਤੀ ਜਾਂ ਨਹੀਂ ਸੂਟ ਬੈਠਾ ਬਾਅਦ ਵਿੱਚ, ਕੋਈ ਇੱਦਾਂ ਦਾ ਕੋਈ ਹੋਇਆ ਬਾਅਦ 'ਚ?
ਇਹ 'ਚ ਇੱਕ ਰੋਲ ਹੈ ਜਿਹੜਾ ਰੋਲੈਕਸ ਦਾ ਰੋਲ ਸੀਗਾ, ਜਿਹੜਾ ਕਿ ਅੰਡਰਵਰਲਡ ਡੌਨ ਦਿਖਾਇਆ। ਇਹਦੇ ਵਾਸਤੇ ਜੈਕੀ ਸ਼ਰੋਫ ਜੀ ਨਾਲ ਗੱਲ ਹੋਈ ਸੀਗੀ, ਪਰ ਉਹ ਆਪਣੇ ਬੇਟੇ ਦੀ ਮੂਵੀ ਨੂੰ ਲੈ ਕੇ ਉਹ ਫਲੋਪ ਹੋ ਗਈ ਕਾਫੀ। ਪਹਿਲਾਂ ਤਾਂ ਉਹਨਾਂ ਨੇ ਹਾਂ ਕੀਤੀ ਸੀਗੀ, ਫਿਰ ਯੋਗਰਾਜ ਜੀ ਨੇ, ਯੂਵੀ ਦੇ ਪਾਪਾ, ਉਹਨਾਂ ਨੇ ਕਈ ਫਿਲਮਾਂ 'ਚ ਮੇਰੇ ਨਾਲ ਵੀ ਪੰਜਾਬੀ ਫਿਲਮਾਂ 'ਚ ਕੰਮ ਕੀਤਾ। ਯੋਗਰਾਜ ਜੀ ਵੀ ਫਿਲਮ 'ਚ ਇੰਟਰਸਟਿਡ ਸੀਗੇ। ਫਿਰ ਕੁਛ ਉਹ ਟ੍ਰੇਨਿੰਗ ਦੇ ਵਿੱਚ ਮੇਰਾ ਬੇਟਾ ਸੀਗਾ ਤੇ ਉਸ ਦੌਰਾਨ ਉਹ ਵੀ ਬਿਜ਼ੀ ਹੋ ਗਏ, ਆਸਟ੍ਰੇਲੀਆ ਚਲੇ ਗਏ। ਇਸ ਕਰਕੇ ਫਿਰ ਉਹ ਉਹਨਾਂ ਦਾ ਜਿਹੜਾ ਕੰਮ ਸੀ ਠੰਡੇ ਬਸਤੇ ਚਲਾ ਗਿਆ। ਫਿਰ ਮੈਨੂੰ ਡਾਇਰੈਕਸ਼ਨ ਦੇ ਨਾਲ ਨਾਲ ਫਿਰ ਐਕਟਿੰਗ ਦਾ ਵੀ ਮੈਨੂੰ ਫਿਰ ਰੋਲੈਕਸ ਦਾ ਰੋਲ ਖੁਦ ਆਪ ਹੀ ਨਿਭਾਉਣਾ ਪਿਆ।
ਤੁਹਾਡੀ ਲੁੱਕ ਬੜੀ ਅ, ਘੈਂਟ ਲੱਗ ਰਹੀ, ਮੈਂ ਪੋਸਟਰ ਤੇ ਦੇਖ ਰਿਹਾ, ਔਰ ਇਹਦੇ ਨਾਲੋਂ ਕਾਫੀ ਤੁਹਾਡੀ ਰੀਅਲ ਲੁੱਕ ਨਾਲੋਂ ਕਾਫੀ ਡਿਫਰੈਂਟ। ਕਾਫੀ ਮਿਹਨਤ ਕਰਨੀ ਪੈਂਦੀ ਹੈ ਜਦੋਂ ਲੁੱਕ ਵੀ ਚੇਂਜ ਕਰਨੀ ਪੈਂਦੀ ਹੋਵੇਗੀ ਫਿਲਮ ਦੇ ਵਿੱਚ।
ਨਹੀਂ, ਲੁੱਕ ਐਕਚੁਅਲੀ ਮੈਂ ਕੋਈ ਸੋਚਿਆ ਤਾਂ ਡਿਫਰੈਂਟ ਹੀ ਸੀਗਾ, ਪਰ on the neck of time ਮੈਨੂੰ ਉਮੀਦ ਸੀ ਕਿ ਜੈਕੀ ਸ਼ਰੋਫ ਆ ਜਾਣਗੇ, ਪਰ ਉਹਨਾਂ ਨੇ ਫਿਰ at the neck of time shooting ਸ਼ੁਰੂ ਹੋ ਚੁੱਕੀ ਸੀਗੀ ਔਰ ਫਿਰ ਤੁਹਾਨੂੰ ਪਤਾ ਇੱਕ ਵਾਰੀ ਸ਼ੂਟਿੰਗ ਸ਼ੁਰੂ ਹੋ ਜਾਏ ਤੇ ਫਿਰ ਖਰਚਾ ਬਹੁਤ ਪੈਂਦਾ ਰੋਜ਼ ਦਾ। ਔਰ ਫਿਰ ਦੋ ਤਿੰਨ ਦਿਨ ਜਦੋਂ ਰਹਿ ਗਏ ਸੀਗੇ, ਉਦੋਂ ਫਿਰ ਮੈਂ ਸੋਚਿਆ ਕਿ ਐਸ ਗੈਟਅਪ ਦੇ ਵਿੱਚ ਮੈਂ ਆਊਂਗਾ ਤੇ ਠੀਕ ਲੱਗੂਗਾ। ਫਿਰ ਮੈਂ ਆਪਣੇ ਆਪ ਨੂੰ ਜਿਹੜਾ ਗੈਟਅਪ ਸੀਗਾ ਉਹ ਲੈ ਕੇ ਤੇ ਇਹਦੇ 'ਚ ਫਿਰ ਮੈਂ ਜੰਪ ਇਨ ਕੀਤਾ।
ਕਿੰਨੇ ਕੁ ਬਜਟ ਦੀ ਗੱਲ ਕਰੀਏ ਤਾਂ ਇਹ ਫਿਲਮ ਹੋਵੇਗੀ ਤੁਹਾਡੀ ਜਿਹੜੀ ਆ?
ਭਾਜੀ, ਇਹ ਆਪਣਾ ਤੁਸੀਂ ਸਮਝ ਕੇ ਲਓ ਵੀ ਛੇ ਫਿਲਮਾਂ ਹੀ ਬਣੀਆਂ ਨੇ, ਛੇ ਭਾਸ਼ਾ 'ਚ ਨੇ ਤੇ ਛੇ ਹੀ ਫਿਲਮਾਂ ਬਣੀਆਂ ਨੇ, ਕਿਉਂਕਿ ਜਿਹੜਾ ਤੇਲਗੂ ਦਾ ਹਿੱਸਾ ਉਹਨੂੰ ਅਸੀਂ ਕੁਝ ਤੇਲਗੂ ਦੇ ਹਿਸਾਬ ਨਾਲ ਡਾਇਰੈਕਟ ਕੀਤਾ, ਕੁਝ ਸੀਨ ਚੇਂਜਸ ਨੇ, ਤੇ ਜਿਹੜਾ ਤਾਮਿਲ ਦਾ ਉਹਦੇ 'ਚ ਕੁਝ ਆਲਟਰਨੇਸ਼ਨ ਕੀਤੀ ਜੋ, ਕਿਉਂਕਿ ਉਹ ਉਧਰਲੇ ਜਿਹੜੇ ਇੰਡਸਟਰੀ ਵਾਲੇ ਨੇ ਨਾ, ਉਹਨਾਂ ਦਾ ਕੁਝ ਫਲੇਵਰ ਡਿਫਰੈਂਟ ਹੈ ਆਪਣੇ ਨਾਰਥ ਨਾਲੋਂ। ਕੁਝ ਸੀਨਾਂ ਨੂੰ ਅਸੀਂ ਫਿਰ ਉਹ ਚੇਂਜ ਕਰਕੇ ਤੇ ਉਸ ਹਿਸਾਬ ਨਾਲ ਪਿਕਚਰਾਈਜ਼ ਕੀਤਾ। ਹਾਂਜੀ।
ਮਤਲਬ ਜਿਸ ਤਰੀਕੇ ਦਾ ਲੈਂਗੁਏਜ, ਜਿਸ ਤਰੀਕੇ ਦੀ ਸਟੇਟ, ਉਸੇ ਤਰੀਕੇ ਦਾ ਤੁਹਾਨੂੰ ਸ਼ੂਟ ਵੀ ਵਿੱਚ ਐਡ ਆਨ ਕਰਨਾ ਪਿਆ।
ਹਾਂਜੀ ਹਾਂਜੀ ਬਾਕੀ ਅਸੀਂ ਜਿਹੜੇ ਗਾਣੇ ਸੀਗੇ ਇਹਦੇ 'ਚ, ਇਹ ਪੰਜ ਗਾਣੇ ਰਿਕਾਰਡ ਕੀਤੇ ਸੀਗੇ। ਇੱਕ ਇਹਦਾ ਟਾਈਟਲ ਟਰੈਕ ਹੈ ਟਿਕ ਟਿਕ ਔਰ ਵਕਤ ਚਲਾ ਹੈ। ਗਾਣੇ ਇਹਦੇ ਸਾਰੇ ਮੈਂ ਹੀ ਲਿਖੇ ਨੇ, ਕਿਉਂਕਿ ਮੈਂ ਸ਼ੁਰੂ ਤੋਂ ਲਿਟਰੇਚਰ ਦੇ ਵਿੱਚ ਕਾਫੀ ਰੁਚੀ ਰੱਖੀ ਹੈ। ਦੂਸਰਾ ਸਾਡੇ ਦੋ ਹੋਰ Song ਨੇ, ਸੱਜਣਾ ਸੱਜਣਾ ਔਰ ਧੜਕਨੇ, ਇਹ ਦੋ ਰੋਮਾਂਟਿਕ Song, ਦੋਨੇ ਹੀ ਸਾਡੇ ਫਲੈਸ਼ਬੈਕ ਦੇ ਵਿੱਚ Song ਨੇ, ਬਹੁਤ ਹੀ ਵਧੀਆ ਔਰ ਅੱਛੇ ਰੋਮਾਂਟਿਕ Song ਨੇ।
ਸੰਧੂ ਸਾਹਿਬ, ਮਾਈਂਡ ਨਾ ਕਰਨਾ, ਇੱਕ ਧਾਰਨਾ ਬਣੀ ਹੁੰਦੀ ਹੈ ਜਦੋਂ ਫਿਲਮ Director ਵੀ ਤੁਸੀਂ, ਰਾਈਟਰ ਵੀ ਤੁਸੀਂ, Director ਵੀ ਤੁਸੀਂ, Actor ਵੀ ਤੁਸੀਂ, ਘਰ ਦੇ ਪਰਿਵਾਰ ਦੇ ਕਾਫੀ ਸਾਰੇ ਇਨਵੋਲਵਮੈਂਟ ਹੈ, ਤਾਂ ਲੋਕ ਇੱਕ ਕਮੈਂਟ ਕਰ ਦਿੰਦੇ ਹੁੰਦੇ ਕਿ ਦੇਖੋਗੇ ਵੀ ਤੁਸੀਂ, ਤੇ ਕਿੱਦਾਂ ਇਦਾਂ ਦਾ ਕੋਈ ਮੈਟਰ ਤਾਂ ਨਹੀਂ ਹੋਏਗਾ ਕਿ ਦੇਖਣ ਵਾਲਾ ਵੀ ਲੋਕ ਦਰਸ਼ਕ ਪਹੁੰਚਣਗੇ ਤੁਹਾਡੇ ਕੋਲ?
ਦੇਖੋ, ਹੁਣ ਰਾਈਟਰ, Producer, Director ਤਾਂ ਕਈ ਆਪਣੇ ਹੋਏ ਨੇ। ਹੁਣ ਤੁਸੀਂ ਦੇਖ ਲਓ ਵੀ ਡੇਵਿਡ ਧਵਨ ਸਾਹਿਬ ਵੀ ਰਾਈਟਰ ਨੇ, ਪ੍ਰੋਡਿਊਸ ਵੀ ਕੀਤੀਆਂ ਨੇ ਫਿਲਮਾਂ, Director ਵੀ ਕੀਤੀਆਂ ਨੇ। ਰਾਜ ਕੁਮਾਰ ਸੰਤੋਸ਼ੀ ਸਾਹਿਬ ਨੇ, ਕਈ ਹੈਗੇ ਨੇ, ਉਹਨਾਂ ਨੇ ਤਾਂ ਆਪਣੇ ਬੇਟੇ ਨੂੰ ਲਾਂਚ ਕੀਤਾ, ਧਵਨ ਨੂੰ, ਆਪਣਾ ਜਿਹੜਾ ਹੈਗਾ ਛੋਟਾ ਧਵਨ। ਔਰ ਉਹ ਨਹੀਂ ਹੁੰਦਾ, ਜਦੋਂ ਸੈੱਟ ਦੇ ਉੱਤੇ ਤੁਸੀਂ ਚਲੇ ਜਾਂਦੇ ਹੋ, ਤੁਹਾਡੇ ਸੌ ਡੇਢ ਸੌ ਬੰਦੇ ਦੀ ਟੀਮ ਹੁੰਦੀ ਆ। ਉਹ ਇਹ ਧਾਰਨਾ ਕਰਕੇ ਨਹੀਂ ਅਸੀਂ ਬਣਾਈ ਫਿਲਮ। ਇਹ ਇਹਦੀ ਐਕਚੁਅਲੀ ਲੈਂਥ ਬਣੀ ਸੀ ਪੌਣੇ ਤਿੰਨ ਘੰਟੇ, ਇਹਨੂੰ ਅਸੀਂ ਹੋਰ ਸ਼ਾਰਪ ਟ੍ਰਿਮ ਕਰਕੇ ਅਸੀਂ ਦੋ ਘੰਟੇ ਤੱਕ ਲੈ ਕੇ, ਕਿਉਂਕਿ ਥ੍ਰਿਲਰ ਫਿਲਮ ਹੈ, ਇਹਨੂੰ ਅਸੀਂ ਜ਼ਿਆਦਾ ਵੱਡੀ ਨਹੀਂ ਕਰ ਸਕਦੇ। ਗਾਣੇ ਵੀ ਇੰਨੇ ਨਹੀਂ ਰੱਖੇ ਵਿੱਚ, ਗਾਣੇ ਵੀ ਅਸੀਂ ਜਿਹੜੇ ਵਿੱਚ ਪਾਏ ਆ, ਸਿਰਫ ਇੱਕ ਹੀ ਗਾਣਾ ਫੁੱਲ ਲੈਂਥ ਰੱਖਿਆ, ਬਾਕੀ ਦੇ ਦੋ ਗਾਣੇ ਅਸੀਂ ਜਿਹੜੇ ਨੇ ਸ਼ਾਰਟ ਟ੍ਰਿਮ ਰੱਖੇ ਨੇ।
ਇਹ ਕਦੋਂ ਤੱਕ ਸਿਨੇਮਾ ਘਰਾਂ ਦਾ ਸ਼ਿੰਗਾਰ ਬਣ ਜਾਏਗੀ ਤੁਹਾਡੀ ਫਿਲਮ?
ਇਹ ਸਾਡੀ ਫਿਲਮ, ਅਸੀਂ ਸਾਡੀ ਕੋਸ਼ਿਸ਼ ਹੈ ਕਿ ਸਰ ਥੀਏਟਰ ਨਹੀਂ ਮਿਲ ਰਹੇ, ਥੀਏਟਰ ਮਿਲ ਗਏ ਹੁੰਦੇ ਤੇ ਫਿਲਮ ਹੁਣ ਤੱਕ ਕਦੋਂ ਹੀ ਲੱਗ ਜਾਣੀ, ਕਿਉਂਕਿ ਥੀਏਟਰ, ਮੈਂ ਖੁੱਲ੍ਹੀ ਗੱਲ ਕਰੂੰਗਾ, ਥੀਏਟਰ ਮਾਫੀਆ ਬਹੁਤ ਵੱਡਾ ਜੀ। ਥੀਏਟਰ ਮਾਫੀਆ ਹੁਣ ਕੁਛ ਇੱਕ ਜਿਹੜੇ ਵੱਡੇ ਵੱਡੇ ਪ੍ਰੋਡਕਸ਼ਨ ਹਾਊਸਿਸ ਨੇ, ਤੁਸੀਂ ਸਮਝ ਗਏ ਹੋ ਮੇਰਾ ਇਸ਼ਾਰਾ ਕਿੰਨਾ ਵਾਲਾ, ਉਹ ਥੀਏਟਰਸ ਨੂੰ ਗ੍ਰੈਬ ਕਰੀ ਬੈਠੇ ਨੇ। ਹੁਣ ਵੱਡੀਆਂ ਵੱਡੀਆਂ ਫਿਲਮਾਂ ਆ ਰਹੀਆਂ ਨੇ, ਉਹ ਉਹਨਾਂ ਲੈ ਕੇ ਸਾਡੀ ਫਿਲਮ ਵੀ ਬਹੁਤ ਵੱਡੇ ਸਤਰ ਦੀ ਆ, ਠੀਕ ਹੈ, ਤਾਂ ਹੀ ਅਸੀਂ ਇਹਨੂੰ ਛੇ ਭਾਸ਼ਾ 'ਚ ਵੀ ਲੈ ਕੇ ਆਏ ਹਾਂ। ਪਰ ਸਾਨੂੰ ਥੀਏਟਰ ਤਾਂ ਦੇਣ ਨਾ। ਸਾਨੂੰ ਕਹਿੰਦੇ ਤੁਸੀਂ ਪੰਜ ਸੌ ਥੀਏਟਰ ਲੈ ਲਓ, ਸੱਤ ਸੌ ਥੀਏਟਰ ਲੈ ਲਓ, ਕਿਤਨਾ ਅਸੀਂ ਹੁਣ ਛੇ ਫਿਲਮਾਂ ਨੂੰ ਤੁਸੀਂ ਪੈਨ ਇੰਡੀਆ ਰਿਲੀਜ਼ ਕਰਨੀ ਹੈ, ਤੇ ਇਹਦਾ ਮਤਲਬ ਇੱਕ ਲੈਂਗੁਏਜ ਨੂੰ ਸੌ ਸੌ ਥੀਏਟਰ ਹੀ ਆਇਆ।
ਹੂੰ।
ਘੱਟੋ ਘੱਟ ਸਾਨੂੰ ਢਾਈ ਤਿੰਨ ਹਜ਼ਾਰ ਥੀਏਟਰ ਚਾਹੀਦਾ।
ਹੂੰ।
ਹੁਣ ਫਿਲਮਾਂ ਲੱਗ ਰਹੀਆਂ ਨੇ, ਹੁਣ ਸੋਨੂ ਸੂਦ ਨੂੰ ਅੱਜ ਕਿੰਨੇ ਥੀਏਟਰ ਮਿਲੇ ਨੇ, ਠੀਕ ਹੈ ਜੀ।
ਹੂੰ।
ਆਜ਼ਾਦ ਆ ਰਹੀ ਹੈ, ਉਹਨੂੰ ਦੇਖੋ ਕਿੰਨੇ ਥੀਏਟਰ ਮਿਲਣਗੇ।
ਹੂੰ।
ਤਾਂ ਇਹੀ ਚੱਕਰ ਹੈ।
ਮਤਲਬ ਕਿਤੇ ਨਾ ਕਿਤੇ ਇਹ ਜਿਹੜਾ ਫਿਲਮਾਂ ਦੇ ਵਿੱਚ ਅਮ, ਅਹ, ਕਹਿ ਸਕਦੇ ਹਾਂ ਕਿ ਗਰੋਹ ਬਣੇ ਹੋਏ ਨੇ ਕਿ ਇਹ ਬੰਦੇ ਨੂੰ ਆਉਣ ਦੇਣਾ ਅੱਗੇ ਤੇ ਇਹਨੂੰ ਨਹੀਂ ਆਉਣ ਦੇਣਾ, ਇਦਾਂ ਦਾ ਸਿਸਟਮ ਚੱਲਦਾ ਹੈ।
ਬਿਲਕੁਲ ਚੱਲ ਰਿਹਾ ਜੀ। ਨਵੇਂ ਬੰਦੇ ਨੂੰ ਬਿਲਕੁਲ ਧੱਕ ਦਿੱਤਾ ਜਾਂਦਾ ਪਿੱਛੇ, ਉਹਨੂੰ ਬਿਲਕੁਲ ਹੀ ਅੱਗੇ ਨਹੀਂ ਆਉਣ ਦਿੰਦੇ। ਪਹਿਲਾਂ ਤਾਂ ਇੱਕ ਹੁੰਦੀ ਸਟਰਗਲ ਕਰਕੇ ਤੁਸੀਂ, ਹੁਣ ਉਨੱਤੀ ਸਾਲ ਦੀ ਮੇਰੀ ਸਟਰਗਲ ਹੈ, ਉਨੱਤੀ ਸਾਲ ਮੈਂ ਆਪਣੇ ਸਰਵਿਸ ਦਿੱਤੀ ਹੈ ਇਹਨੂੰ, ਬੌਲੀਵੁੱਡ ਨੂੰ ਤੇ ਪੰਜਾਬ ਦੀ ਸਿਨੇਮਾ ਨੂੰ ਵੀ, ਤਾਮਿਲ ਤੇਲਗੂ 'ਚ ਵੀ ਕੰਮ ਕੀਤਾ। ਪਰ ਜਦੋਂ ਤੁਸੀਂ ਐਸ ਮੋੜ ਤੇ ਆ ਕੇ ਇੰਨਾ ਕੁਛ ਕਰਕੇ, ਜੱਦੋ-ਜਹਿਦ ਕਰਕੇ ਫਿਲਮ ਬਣਾਉਂਦੇ ਹੋ, ਫਿਲਮ ਬਣਾਉਣ ਤੋਂ ਬਾਅਦ ਜਿਹੜਾ ਨਾ ਫਿਲਮ ਲਾਉਣਾ, ਇਹ ਨੰਗੀ ਤਲਵਾਰ ਤੇ ਚੱਲਣ ਦੇ ਬਰੋਬਰ ਹੈ। ਹੁਣ ਉਹ ਤੁਹਾਨੂੰ ਥੀਏਟਰ ਹੀ ਨਹੀਂ ਦੇਣਗੇ, ਤੁਸੀਂ ਲਾਉਂਗੇ ਕਿੱਥੇ?
ਇੱਕ ਵੱਡਾ ਸਵਾਲ ਹੈ ਫਿਲਮ ਇੰਡਸਟਰੀ ਤੇ, ਬੌਲੀਵੁੱਡ ਕਹਿ ਲਓ ਜਾਂ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਕੋਈ ਇਹੋ ਕੁਝ ਚੱਲ ਰਿਹਾ ਕਿ ਜਿਹੜੇ ਛੋਟੇ Producer ਕਹਿ ਲਈਏ ਜਾਂ ਕੁਝ ਫਿਲਮਾਂ ਦੇ ਵਿੱਚ ਨਵੇਂ Producer ਆਉਂਦੇ ਨੇ, ਉਹਨਾਂ ਨੂੰ ਇਗਨੋਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇੱਕ ਮਾਫੀਆ ਹੈ, ਥੀਏਟਰ ਮਾਫੀਆ ਵੀ ਕਹਿ ਰਹੇ ਨੇ ਜਿਸ ਤਰ੍ਹਾਂ ਸਰ ਹੁਣੀ, ਤੇ ਇਹ ਮਾਫੀਆ ਜਿਹੜਾ ਹੈ ਲਗਾਤਾਰ ਵੱਧਦਾ ਜਾ ਰਿਹਾ, ਘਟਦਾ ਨਹੀਂ ਹੈ। ਕਿਤੇ ਨਾ ਕਿਤੇ ਟੈਲੈਂਟ ਨੂੰ ਜਿਹੜਾ ਹੈ ਉਹ ਸਾਈਡ ਤੇ ਰੱਖ ਕੇ ਜਿਹੜਾ ਮਾਫੀਆ ਹੈ ਉਹ ਹਾਵੀ ਹੁੰਦਾ ਪਿਆ। ਇਸੇ ਤਰੀਕੇ ਨਾਲ ਹੋ ਰਿਹਾ ਅੱਗੇ ਔਰ ਚੱਲਦਾ, ਇਹਦੇ ਵਿੱਚ ਕੀ ਇਹਦਾ ਹੱਲ ਕੀ ਹੈ, ਕਿਸ ਤਰੀਕੇ ਨਾਲ ਇਹਦਾ ਰਿਜ਼ਲਟ ਹੋ ਸਕਦਾ ਹੱਲ?
ਦੇਖੋ, ਜਿਹੜੇ ਸਿੰਗਲ ਪਾਕਟ Producer ਨੇ ਨਾ, ਫਿਲਮਾਂ ਤਾਂ ਅੱਜ ਕੱਲ੍ਹ ਪੰਜ, ਛੇ, ਸੱਤ, ਦਸ ਕਰੋੜ ਤੋਂ ਘੱਟ ਤਾਂ ਫਿਲਮ ਨਹੀਂ ਬਣਦੀ, ਠੀਕ ਹੈ। ਜੇ ਆਪਾਂ ਕਾ ਹੁਣ ਕਾਰਪੋਰੇਟ ਹਾਊਸ ਨੇ, ਉਹ ਪੈਸੇ ਸੁੱਟਦੇ ਨੇ ਸੌ ਸੌ ਕਰੋੜ ਰੁਪਈਆ, ਕਹਿੰਦੇ ਵੀ ਤੁਸੀਂ ਲੈ ਕੇ ਆਓ ਵੱਡੇ ਹੀਰੋ ਔਰ ਨਾਲ ਅੱਛੀ ਪੈਡਿੰਗ ਕਰਕੇ ਉਹਨਾਂ ਨੂੰ ਵੀ ਪੰਜ ਪੰਜ ਸੱਤ ਸੱਤ ਕਰੋੜ ਦਿੰਦੇ ਨੇ, ਵੱਡੀਆਂ ਵੱਡੀਆਂ ਫਿਲਮਾਂ ਬਣਾਓ ਕਿਸੇ ਨੂੰ। ਪਰ ਜਿਹੜੀਆਂ ਫਿਲਮਾਂ ਦਾ ਕੋਈ ਆਧਾਰ ਨਹੀਂ, ਕੋਈ ਲਾਈਨ ਨਹੀਂ ਹੈ, ਐਕਸ਼ਨ ਐਕਸ਼ਨ ਐਕਸ਼ਨ। ਜਿਸ ਤਰ੍ਹਾਂ ਮਾਰਕੋ ਫਿਲਮ ਆਈ, ਉਹ ਫਿਲਮ ਦਾ ਕੋਈ ਮੂੰਹ ਸਿਰ ਪੈਰ ਨਹੀਂ ਗਾ, ਸਿਰਫ ਵੱਢ ਕੱਟ ਹੈ। ਇੱਕ ਸਟੋਰੀ ਲਾਈਨ ਨੂੰ ਬੇਸ ਲੈ ਕੇ ਕੋਈ ਸਟੋਰੀ ਲਾਈਨ ਤਾਂ ਹੋਣੀ ਚਾਹੀਦੀ ਹੈ ਨਾ, ਜਿਹਦਾ ਪਬਲਿਕ ਦੇਖੇ ਬਹਿ ਕੇ, ਕੁਛ ਕਹਾਣੀ ਦਾ ਕੋਈ ਇੱਕ ਲਾਈਨ ਤਾਂ ਹੋਵੇ। ਪਰ ਜਿਹੜੇ ਛੋਟੇ Producer ਹੈ ਨਾ, ਉਹ ਐਜ਼ ਅ ਵੀਲਸ ਕੰਮ, ਗਰੀਸ ਕੰਮ ਦਾ ਕੰਮ ਕਰਦੇ ਆ, ਫਿਲਮ ਇੰਡਸਟਰੀ ਨੂੰ ਅੱਗੇ ਰੇੜ ਕੇ ਇਹੀ ਲੈ ਕੇ ਜਾਂਦੇ ਆ। ਹਾਲਾਂਕਿ ਛੋਟੀਆਂ ਫਿਲਮਾਂ ਜਿਹੜੀਆਂ ਨੇ, ਉਹ ਜੋ ਸਿੰਗਲ ਥੀਏਟਰ, ਉਹਨਾਂ ਦੀ ਕਮਾਈ ਜਿਹੜੀ ਆ ਉਹ ਜ਼ਿਆਦਾ।
ਵੱਡੀਆਂ ਫਿਲਮਾਂ ਕਿੰਨੀਆਂ ਕੁ ਹਿੱਟ ਹੁੰਦੀਆਂ ਨੇ।
ਹੂੰ।
ਹੁਣ ਪੁਸ਼ਪਾ ਨੂੰ ਲੈ ਲਓ ਤੁਸੀਂ, ਪੁਸ਼ਪਾ ਲੱਗੀ, ਹੁਣ ਆਪਣਾ ਆਈ ਆ ਪਿੱਛੇ ਜੇ ਦੋ ਤਿੰਨ ਫਿਲਮ, ਛੋ ਬੜੇ ਮੀਆਂ ਛੋਟੇ ਮੀਆਂ, ਸਭ ਇਹਦੀਆਂ ਅਕਸ਼ੇ ਕੁਮਾਰ ਦੀਆਂ ਕਿੰਨੀਆਂ ਫਿਲਮਾਂ ਹਿੱਟ ਹੋਈਆਂ, ਸਾਰੀਆਂ ਫਲੋਪ ਗਈਆਂ।
ਹੂੰ। ਹੂੰ। ਹੂੰ।
ਹੁਣ ਉਹਨਾਂ ਨੂੰ ਉਮੀਦ ਹੈ ਤੋਂ ਫੋਰਸ ਤੋਂ, ਠੀਕ ਹੈ ਜੀ, ਨਵੀਂ ਜਿਹੜੀ ਆਈ ਹੈ। ਬਾਕੀ ਗੱਲ ਇਹ ਆ ਵੀ ਜਦੋਂ ਤੱਕ ਅਸੀਂ ਖੁਦ ਸਪੋਰਟ ਨਹੀਂ ਨਾ ਕਰਾਂਗੇ, ਪਬਲਿਕ ਪਬਲਿਕ ਸਪੋਰਟ ਕਰੇ, ਫਿਲਮਾਂ ਨੂੰ ਜਾ ਕੇ ਥੀਏਟਰ ਘਰਾਂ 'ਚ ਦੇਖੇ, ਤਾਂ ਓ ਟੀ ਟੀ ਦੇ ਉੱਤੇ ਫਿਲਮ ਤਾਂ ਜ਼ਰੂਰ ਲੱਗ ਜਾਂਦੀ ਆ, ਪਰ ਅਸਲੀ ਸਵਾਦ ਉਹਨੂੰ ਵੱਡੀ ਸਕਰੀਨ 'ਤੇ ਦੇਖਣ ਦਾ ਹੁੰਦਾ।
ਹੂੰ।
ਵੱਡੀ ਸਕਰੀਨ 'ਤੇ ਜਾਓ। ਅਸੀਂ ਕੋਸ਼ਿਸ਼ ਸਾਡੀ ਇਹੀ ਰਹੇਗੀ ਕਿ ਅਸੀਂ ਇਹਨੂੰ ਸਿੰਗਲ ਥੀਏਟਰਸ 'ਤੇ ਲਾਈਏ, ਕਿਉਂਕਿ ਉਹਨਾਂ ਦੀਆਂ ਟਿਕਟਾਂ ਵੀ ਘੱਟ, ਪ੍ਰਾਈਸ ਵੀ ਘੱਟ ਹੁੰਦੀ ਆ, ਔਰ ਹਰ ਇੱਕ ਕਸਬੇ ਵਿੱਚ ਛੋਟਾ ਇੱਕ ਥੀਏਟਰ ਹੁੰਦਾ ਹੀ ਹੈ ਸਿੰਗਲ ਸਕਰੀਨ। ਸਿੰਗਲ ਸਕਰੀਨ ਨੂੰ ਅਸੀਂ ਜ਼ਰੂਰ ਟਾਰਗੇਟ ਕਰਾਂਗੇ ਮਲਟੀਪਲੈਕਸ ਨਾਲੋਂ। ਮਲਟੀਪਲੈਕਸ 'ਚ ਵੀ ਲਾਵਾਂਗੇ, ਪਰ ਸਿੰਗਲ ਸਕਰੀਨ ਨੂੰ ਜ਼ਿਆਦਾ ਟਾਰਗੇਟ ਕਰਾਂਗੇ।
ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਆਡੀਅੰਸ ਤੁਹਾਨੂੰ ਸਪੋਰਟ ਕਰੇ, ਆਡੀਅੰਸ ਵੀ ਚਾਹੁੰਦੀ ਹੈ ਕਿ ਅਗਰ ਅਸੀਂ ਪੈਸੇ ਖਰਚ ਰਹੇ ਹਾਂ ਤਾਂ ਸਾਨੂੰ ਕੰਟੈਂਟ ਵਧੀਆ ਮਿਲੇ ਦੇਖਣ ਨੂੰ। ਅਸੀਂ ਦੋ ਤਿੰਨ ਘੰਟੇ ਜਿਹੜਾ ਬਿਤਾਉਣਾ ਹੈ, ਇੱਕ ਤਾਂ ਸਮਾਂ ਆਪਣਾ ਕੱਢਣਾ ਹੈ ਔਰ ਇੱਕ ਅਸੀਂ ਪੈਸੇ ਇਨਵੈਸਟਮੈਂਟ ਕਰਨੀ ਆ, ਆਪਾਂ ਪੈਸੇ ਵੀ ਦੇਣੇ ਆ, ਤੇ ਸਾਨੂੰ ਦੋ ਤਿੰਨ ਘੰਟੇ ਵਧੀਆ ਮਿਲਣੇ ਚਾਹੀਦੇ ਨੇ ਕਿ ਸਾਨੂੰ ਇੰਜੋਏ ਵੀ ਹੋ ਜਾਵੇ, ਸਾਨੂੰ ਕੁਝ ਨਾ ਕੁਝ ਅੱਛਾ ਕੰਟੈਂਟ ਮਿਲੇ। ਪਰ ਜਦੋਂ ਪੋਸਟਰ ਜਾਂ ਟ੍ਰੇਲਰ ਵੇਖ ਕੇ ਐਂਟਰੀ ਹੁੰਦੀ ਹੈ ਥੀਏਟਰ ਦੇ ਵਿੱਚ ਤਾਂ ਨਿਰਾਸ਼ਾ ਜ- ਅ- ਅਕਸਰ ਮਿਲਦੀ ਹੈ ਦਰਸ਼ਕ ਨੂੰ, ਕਿਉਂਕਿ ਪੈਸੇ ਖਰਚੇ ਹੁੰਦੇ ਨੇ ਪਰ ਉਹਨਾਂ ਨੂੰ ਉਹ ਚੀਜ਼ ਨਹੀਂ ਮਿਲਦੀ ਜੋ ਉਹਨਾਂ ਨੂੰ ਨ- ਅ, ਜੋ ਸੋਚ ਕੇ ਗਏ ਹੁੰਦੇ ਨੇ। ਤੇ ਸੋਚ Producer Director ਦਾ ਵੀ ਫਰਜ਼ ਬਣਦਾ ਹੈ ਕਿ ਕੁਝ ਕੰਟੈਂਟ ਅੱਛਾ ਦੇਵੇ।
ਇਹ ਬੜੀ ਸਾਫ਼ ਸੁਥਰੀ ਫਿਲਮ ਹੈ। ਉਨੱਤੀ ਸਾਲ ਦਾ ਮੇਰਾ ਸੰਘਰਸ਼ ਹੈ ਜੀ ਫਿਲਮ ਇੰਡਸਟਰੀ ਦੇ, ਉਨੱਤੀ ਸਾਲ ਦਾ ਮੈਂ ਦਿੱਤੇ ਨੇ, ਔਰ ਅਸੀਂ ਵੀ ਪਾਕਟ ਚੋਂ ਪੈਸੇ ਕੱਢ ਕੇ ਐਜ਼ ਅ ਆਡੀਅੰਸ ਫਿਲਮਾਂ ਬਹੁਤ ਵੇਖੀਆਂ ਨੇ, ਠੀਕ ਹੈ ਨਾ। ਅਸੀਂ ਵੇਖਦੇ ਹਾਂ ਵੀ ਫਿਲਮਾਂ ਕਿਹੋ ਜਿਹੀਆਂ ਚਾਹੀਦੀਆਂ ਨੇ, ਉਸ ਦੇ ਹਿਸਾਬ ਨਾਲ ਹੀ ਅਸੀਂ ਉਹ ਸਾਰਾ ਲਿਖਿਆ ਕੰਮ। ਇਹ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਪ੍ਰੋਜੈਕਟ ਮੈਂ ਲਿਖਿਆ ਸੀਗਾ, ਔਰ ਉਦੋਂ ਬਾਅਦ ਕਾਫੀ ਕੁਛ ਰਾਈਟਿੰਗ ਵਰਕ, ਕਾਸਟਿਊਮਸ ਕਿੱਦਾਂ ਦੇ ਹੋਣਾ ਚ। ਹੁਣ ਛੇ ਲੈਂਗੁਏਜ ਵਿੱਚ ਬਣਾਉਣ ਦਾ ਇਹ ਕਾਰਨ ਕੀ ਸੀਗਾ ਕਿ ਫਿਲਮ ਇੰਨੀ ਅੱਛੀ ਬਣੀ ਆ, ਕਈ ਵਾਰ ਕਈ ਸੀਨ ਤਾਂ ਇੰਨੇ ਇਮੋਸ਼ਨਲ ਨੇ ਕਿ ਪਬਲਿਕ ਰੋ ਦੇਗੀ ਡੈਫੀਨਿਟਲੀ, ਲਿਖ ਕੇ ਦਿੰਦੇ। ਇਹਨੂੰ ਛੇ ਭਾਸ਼ਾਵਾਂ ਵਿੱਚ ਡੱਬ ਕਰਨ ਦਾ ਇਹੀ ਮਤਲਬ ਸੀਗਾ ਕਿ ਪੈਨ ਇੰਡੀਆ ਰਿਲੀਜ਼ ਕਰਨੀ ਹੈ, ਸਾਰੇ ਹੀ ਇਹਦਾ ਲੁਤਫ ਲੈ ਸਕਣ। ਫਿਲਮ ਬਹੁਤ ਹੀ ਪਿਆਰੀ, ਬਹੁਤ ਹੀ ਅੱਛੀ ਬਣੀ ਆ, ਗਰੰਟਿਡ ਹੈ ਕਿ ਫਿਲਮ ਸੁਪਰ ਹਿੱਟ ਜਾਏਗੀ।
ਫਿਲਮ ਦੀ ਹੀਰੋਇਨਾਂ ਦੀ ਗੱਲ ਕਰੀਏ, ਐਕਟਰਸ ਵੀ ਜ਼ਰੂਰੀ ਹੈ ਫਿਲਮ ਦੇ ਵਿੱਚ, ਕਿਉਂਕਿ ਜੇ ਅ, ਤੁਹਾਡੇ ਕੋਲ ਐਕਸ਼ਨ ਹੈਗਾ ਤਾਂ ਨਾਲ ਰੋਮਾਂਸ ਵੀ ਬਹੁਤ ਜ਼ਰੂਰੀ ਹੈ ਔਰ ਸਟੋਰੀ ਲਾਈਨ ਦੇ ਵਿੱਚ ਕੌਣ ਕੌਣ ਹੈ ਫਿਲਮ ਦੇ ਵਿੱਚ ਜੀ ਐਜ ਐਕਟਰਸ?
ਹਾਂਜੀ ਹਾਂਜੀ, ਕਾਫੀ ਲੜਕੀਆਂ ਨੂੰ ਅਸੀਂ ਸਿਲੈਕਸ਼ਨ ਜਦੋਂ ਅਸੀਂ ਸ਼ਾਰਟ ਲਿਸਟ ਕੀਤਾ, ਫਿਰ ਉਸ ਤੋਂ ਬਾਅਦ ਦੇਖੋ, ਅੱਜ ਕੱਲ੍ਹ ਕੁੜੀਆਂ ਜਿਹੜੀਆਂ ਨਾ, ਉਹ ਫੋਟੋ ਸੈਸ਼ਨ ਕਰਾ ਲੈਂਦੀਆਂ ਤੇ ਸਮਝਦੇ ਮੈਂ ਹੀਰੋਇਨ ਬਣ ਗਿਆ। ਹੁਣ ਔਨ the spot ਇੱਕ ਲੜਕੀ ਨੂੰ ਜਿਹਨੂੰ ਅਸੀਂ ਪਹਿਲਾਂ ਸਾਈਨ ਕੀਤਾ ਸੀਗਾ, ਉਹ ਔਨ the spot ਜਦੋਂ ਰੋਪ ਵਗੈਰਾ ਦੀ ਸੀਕੁਐਂਸ ਨਹੀਂ ਕਰ ਸਕੀ, ਆਰ ਪੀ ਯਾਦਵ ਉਹਨਾਂ ਦੇ, ਉਹ ਫਸਟ ਡੇ ਹੀ ਕੁਇਟ ਕਰ ਗਏ ਕਿ ਮੈਂ ਇਹ ਨਾ ਮਤਲਬ ਰਿਸਕ ਨਹੀਂ ਲੈ ਸਕਦੀ, ਕਿਉਂਕਿ ਸਿੱਖਦੀਆਂ ਹੀ ਨਹੀਂ ਕੁੜੀਆਂ ਅੱਗੇ, ਨਾ ਉਹਨਾਂ ਨੂੰ ਸਵਿਮਿੰਗ ਆਉਂਦੀ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ, ਨਾ ਹਾਰਸ ਰਾਈਡਿੰਗ ਕਰ ਪਾਉਂਦੀਆਂ ਨੇ। ਗੱਲ ਇਹ ਆ ਕਿ ਜਦੋਂ ਤੁਸੀਂ ਆਉਂਦੇ ਹੋ ਫਿਲਮ ਇੰਡਸਟਰੀ 'ਚ, ਤੁਹਾਨੂੰ ਟ੍ਰੇਨਿੰਗ ਵੀ ਲੈਣੀ ਬਹੁਤ ਜ਼ਰੂਰੀ ਆ। ਫਿਰ ਮੁੱਦੇ 'ਤੇ ਹੀ ਆਉਂਦੇ ਹਾਂ, ਅਸੀਂ ਫਰਾਹ ਖਾਨ ਨੂੰ ਲਿਆ, ਜਿਹੜੀ ਕਿ ਆਲਰੇਡੀ ਸਾਊਥ ਦੀਆਂ ਦੋ ਫਿਲਮਾਂ ਕਰ ਚੁੱਕੀ ਆ। ਉਹਦਾ ਅਸੀਂ ਵਰਕ ਦੇਖਿਆ, ਕੰਮ ਦੇਖਿਆ, ਸਕਰੀਨ ਟੈਸਟ ਲਿਆ, ਹਰ ਇੱਕ ਆਰਟਿਸਟ ਦਾ ਲਿਆ। ਉਹ ਉਹਨਾਂ ਦੇ ਕੋਸਟਿਊਮ, ਜਿਹੜੇ ਉਹਨਾਂ ਨੂੰ ਕੋਸਟਿਊਮ ਦੇਣੇ ਸੀ, ਇੱਕ ਸ਼ੇਡ ਕਾਰਡ ਤਿਆਰ ਹੁੰਦਾ ਜਦੋਂ ਅਸੀਂ ਫਿਲਮ ਬਣਾਉਂਦੇ ਹਾਂ ਨਾ, ਕਿਸ ਤਰ੍ਹਾਂ ਦਾ ਸ਼ੇਡ ਹੋਏਗਾ ਫਿਲਮ ਦਾ, ਇੱਕ ਪੈਟਰਨ ਹੁੰਦਾ, ਉਹਦੇ ਹਿਸਾਬ ਨਾਲ ਹੀ ਅਸੀਂ ਕੋਸਟਿਊਮ ਡਿਜ਼ਾਈਨ ਕਰਦੇ ਹਾਂ। ਉਹ ਕੋਸਟਿਊਮ ਦੇ ਹਿਸਾਬ ਨਾਲ ਹੀ ਉਹਨਾਂ ਨੂੰ ਫਿਰ ਅਸੀਂ ਦਿੰਦੇ ਹਾਂ, ਇਹਨੂੰ ਕਿਸ ਤਰ੍ਹਾਂ ਦਾ ਅਸੀਂ ਗੈਟਅਪ ਦੇਣਾ। ਉਹ ਗੈਟਅਪ ਦੇ ਵਿੱਚ, ਲੁੱਕ ਦੇ ਵਿੱਚ ਉਹਨਾਂ ਨੂੰ ਦੇਖ ਕੇ ਫਿਰ ਡਾਇਲੋਗਸ ਦਿੱਤੇ ਜਾਂਦੇ ਨੇ, ਵਰਕਸ਼ਾਪ ਹੁੰਦੀ ਆ। ਉਹਨਾਂ ਨੂੰ ਅਸੀਂ ਦਸ ਦਸ ਪੰਦਰਾਂ ਪੰਦਰਾਂ ਦਿਨਾਂ ਦੀ ਫਾਈਟਸ ਦਾ ਵੀ ਦਿੱਤਾ, ਕਲਾਸਿਸ ਦਿੱਤੀਆਂ ਨੇ। ਫਿਰ ਉਦੋਂ ਬਾਅਦ ਡਿਸਾਈਡ ਕੀਤਾ ਗਿਆ ਕਿ ਸਾਡਾ ਕੌਣ ਕੌਣ ਹਿੱਸਾ ਬਣੇਗਾ ਇਹਦਾ। ਔਰ ਰਿਹਾ ਗੱਲ ਇਹ 'ਚ ਵੈਂਪ ਵੀ ਸਾਡੀ ਕਾਂਕਸ਼ਾ ਸ਼ੈਂਡਲ, ਉਹਨੇ ਵੀ ਸਾਊਥ ਦੀਆਂ ਔਰ ਗੁਜਰਾਤੀ ਫਿਲਮਾਂ ਦੋ ਤਿੰਨ ਕੀਤੀਆਂ ਨੇ, ਜਿਹੜੀਆਂ ਕਿ ਆਉਣ ਵਾਲੀਆਂ ਨੇ, ਇਹ ਸ਼ਾਇਦ ਪਹਿਲਾਂ ਰਿਲੀਜ਼ ਹੋ ਜਾਏਗੀ, ਪਰ ਉਹਨਾਂ ਨੇ ਵੀ ਬਹੁਤ ਅੱਛਾ ਕੰਮ ਕੀਤਾ।
ਅ, ਜਿਸ ਤਰੀਕੇ ਦਾ ਨਾਮ ਹੈ ਤੁਹਾਡਾ ਸੰਧੂ ਸਾਹਿਬ, ਤੇ ਪੰਜਾਬ ਤੋਂ ਕਿੱਥੋਂ ਬਿਲੋਂਗ ਕਰਦੇ ਤੁਸੀਂ ਤੇ ਪੰਜਾਬ ਦੇ ਕਿਹੜੇ ਏਰੀਏ ਦੇ ਵਿੱਚੋਂ ਤੁਸੀਂ ਬਿਲੋਂਗ ਕਰਦੇ?
ਮੇਰਾ ਡਿਸਟ੍ਰਿਕਟ ਹੈ ਪਿੱਛੋਂ ਫਰੀਦਕੋਟ, ਬਾਜਾਖਾਨਾ, ਆਪਣੇ ਹਰ ਹਰਜੀਤ ਕਬੱਡੀ ਤੋਂ ਬਹੁਤ ਫੇਮਸ ਆ ਉਹ ਪਿੰਡ ਆਪਣਾ ਪੂਰੇ, ਹੁਣ ਸ਼ਾਇਦ ਆਪਣੇ ਨਾਂ ਤੋਂ ਵੀ ਨਾਲ ਜਾਣਿਆ ਜਾਏਗਾ, ਬਾਜਾਖਾਨਾ।
ਕੁਝ ਕੁਝ ਫਲੈਸ਼ਬੈਕ ਜਾਣਾ ਚਾਹਾਂਗੇ, ਕੁਝ ਫਿਲਮਾਂ, ਕੁਝ ਜਿਹੜਾ ਤੁਹਾਡਾ ਐਕਸਪੀਰੀਅੰਸ ਹੈ ਉਹ ਸ਼ੇਅਰ ਕਰ ਦਿਓ ਕਿ ਤੁਸੀਂ ਇਹਨਾਂ ਫਿਲਮਾਂ ਦੇ ਵਿੱਚ ਇਹ ਵਾਲਾ ਕਿਰਦਾਰ ਜਿਹੜਾ ਤੁਹਾਡਾ ਬੈਟਰ ਹੈ, ਕਿਉਂਕਿ ਸਾਡੇ ਦਰਸ਼ਕ ਜਿਹੜੇ ਨੇ ਉਹ ਤੁਹਾਡੀ ਫਲੈਸ਼ਬੈਕ ਜਾ ਚੱਲ ਜਾਣ।
ਫਲੈਸ਼ਬੈਕ 'ਚ ਮੈਂ ਆਪਣਾ ਪਹਿਲਾ ਸਫ਼ਰ ਸ਼ੁਰੂ, ਪਹਿਲੀ ਫਿਲਮ ਜਿਹੜੀ ਕੀਤੀ ਮੈਂ ਜੱਟੀ ਪੰਦਰਾਂ ਮਰਬਿਆਂ ਵਾਲੀ ਕੀਤੀ ਦਰਸ਼ਨ ਬੱਗਾ ਜੀ ਨਾਲ, ਅਤੇ ਉਹਦੇ ਵਿੱਚ ਵੀ ਆਪਣਾ ਯੋਗਰਾਜ ਸੀਗੇ, ਆਪਣਾ ਆਪਣਾ ਸੁਰਿੰਦਰ ਸ਼ਰਮਾ ਜੀ ਆਪਣੇ ਜਿਹੜੇ ਆਪਣਾ ਪ੍ਰੋਫੈਸਰ ਸੀਗੇ ਉਹ, ਔਰ ਬੀ ਐਨ ਸ਼ਰਮਾ ਪੁਰਾਣੇ ਆਰਟਿਸਟ ਆਪਣੇ ਸਾਰੇ, ਮਨਜੀਤ ਕੁਲਾਰ। ਔਰ ਉਦੋਂ ਬਾਅਦ ਫਿਰ ਖੇਡ ਤਕਦੀਰਾਂ ਦੇ, ਲਾਲੀ, ਕਾਫੀ ਫਿਲਮਾਂ ਕੀਤੀਆਂ, ਵਤਨੋਂ ਪਾਰ, ਹਿੰਦੀ ਦੇ ਵਿੱਚ ਅਸੀਂ ਗਦਰ, ਇੰਡੀਅਨ, ਮਾਂ ਤੁਝੇ ਸਲਾਮ, ਕਾਫੀ ਫਿਲਮਾਂ ਕੀਤੀਆਂ। ਔਰ ਇਹਨਾਂ ਦੇ ਵਿੱਚ ਹੀ ਰਹਿੰਦਿਆਂ ਹੋਇਆਂ ਫਿਰ ਮੈਂ ਟੀਨੂ ਵਰਮਾ ਜੀ ਨਾਲ ਐਕਸ਼ਨ ਵੀ ਸਿੱਖਿਆ, ਔਰ ਦੇਵ ਸਾਹਿਬ ਨਾਲ ਮੈਂ ਸੋਲਾਂ ਬਰਸ ਕੀ, ਸੈਂਸਰਸ ਔਰ ਚਾਰਜ ਸ਼ੀਟ ਕੀਤੀ।
ਫਿਰ ਰਾਜਕੁਮਾਰ ਸੰਤੋਸ਼ੀ ਸਾਹਿਬ ਨਾਲ ਕੰਮ ਕੀਤਾ। ਮਤਲਬ ਕਿ ਹਰ ਇੱਕ ਅੱਛੇ ਅੱਛੇ Director ਨਾਲ ਮੈਂ ਕੰਮ ਕੀਤਾ, ਉਹਨਾਂ ਤੋਂ ਕੰਮ ਵੀ ਸਿੱਖਿਆ, ਡਾਇਰੈਕਸ਼ਨ ਵੀ ਸਿੱਖੀ। ਇਹ ਨਹੀਂ ਕਿ ਮੈਂ ਇੱਕੋ ਦਮ ਮੂਡ ਬਣਾਇਆ ਤੇ ਆ ਗਿਆ। ਉਨੱਤੀ ਇਅਰਸ ਆਪਣੇ ਜਿਹੜੇ ਦਿੱਤੇ। ਹੁਣ ਇਹ ਨਹੀਂ ਕਿ ਕਈ ਹੁਣ ਅੱਜ ਕੱਲ੍ਹ ਦੇ ਐਕਟਰਸ ਕਰਦੇ ਨੇ, ਕੰਮ ਕਰਕੇ ਆਪਣਾ ਵੈਨਿਟੀ ਚਲੇ ਜਾਂਦੇ ਨੇ। ਅਸੀਂ ਉਹ ਉਸ ਵੇਲੇ ਕੰਮ ਕੀਤਾ ਜਦੋਂ ਕਿ ਕੋਈ ਵੈਨਿਟੀਜ਼ ਨਹੀਂ ਹੁੰਦੀਆਂ ਸੀ। ਕੰਮ ਕਰੀਦਾ ਸੀ ਸਿਖਰ ਦੁਪਹਿਰੇ ਵੀ, ਜੂਨ ਜੁਲਾਈ ਦੀਆਂ ਗਰਮੀਆਂ 'ਚ ਵੀ ਬਹਿ ਕੇ ਸਿੱਖੀਦਾ ਸੀਗਾ, ਦੇਖੀਦਾ ਸੀ ਸਾਡਾ Director ਕੀ ਲਾਈਟਸ ਕਰਵਾ ਰਿਹਾ, ਸਾਡਾ ਸਿਨੇਮਾਟੋਗ੍ਰਾਫਰ ਕਿਹੜਾ ਲੈਂਸ ਲਾ ਰਿਹਾ, ਕਿਹੜਾ ਫਰੇਮ ਰੱਖ ਰਿਹਾ। ਇਹ ਸਾਡੀ ਉਨੱਤੀ ਸਾਲਾਂ ਦੀ ਤਪੱਸਿਆ ਹੈ, ਜਿਹਨੂੰ ਅਸੀਂ ਹੁਣ ਕੈਨਵਸ ਕੀਤਾ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਇਹ ਸਨ ਅ, ਕਮਲਦੀਪ ਸਿੰਘ ਸੰਧੂ, ਜਿਨ੍ਹਾਂ ਨੇ ਅ, ਫਿਲਮ ਬਣਾਈ ਹੈ ਬਲਾਈਂਡ ਸਾਈਡਡ ਔਰ Bollywood ਦੀ ਫਿਲਮ ਹੈ, ਛੇ ਭਾਸ਼ਾਵਾਂ ਦੇ ਵਿੱਚ ਰਿਲੀਜ਼ ਹੋ ਰਹੀ ਹੈ ਤੇ ਕੁਝ ਹੀ ਦਿਨਾਂ ਦੇ ਵਿੱਚ ਇਹ ਫਿਲਮ ਜਿਹੜੀ ਹੈ ਸਿਨੇਮਾ ਘਰਾਂ 'ਚ ਤੁਹਾਨੂੰ ਦੇਖਣ ਨੂੰ ਮਿਲ ਜਾਵੇਗੀ। ਬੜੀ ਬਰੀਕੀ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਕਈ ਸਵਾਲ ਵੀ ਜਿਹੜੇ ਇੰਡਸਟਰੀ ਦੇ ਉੱਤੇ ਚੁੱਕੇ ਗਏ ਨੇ। ਫਿਲਮ ਦੇਖ ਕੇ ਹੀ ਪਤਾ ਚੱਲੇਗਾ ਕਿ ਫਿਲਮ ਦੇ ਵਿੱਚ ਹੁਣ ਉਨੱਤੀ ਸਾਲ ਦਾ ਐਕਸਪੀਰੀਅੰਸ ਕਿੰਨਾ ਕੁ ਝਲਕਦਾ ਹੈ।